ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇਖੋ ਆਪਾਂ ਜਿਵੇਂ ਆਪਣੇ ਕੋਲੇ ਛੋਟੇ ਛੋਟੇ ਕੱਪੜੇ ਸੂਟਾਂ ਦੇ ਨਾਲੋਂ ਕਾਟਨ ਦੇ ਬਚੇ ਪਏ ਹੁੰਦੇ ਆ, ਜਿਵੇਂ ਗਰਮੀਆਂ ਵਿੱਚ ਆਪਾਂ ਕਾਟਨ ਦੇ ਸੂਟ ਬਣਾਉਣਾ, ਦੇਖੋ ਆਪਣੇ ਕੋਲੇ ਅਕਸਰ ਛੋਟੇ ਛੋਟੇ ਪੀਸ ਬਚੇ ਪਏ ਹੁੰਦੇ ਆ ਤੇ ਆਪਾਂ ਉਹਨਾਂ ਨੂੰ ਵੇਸਟ ਹੀ ਰੱਖ ਦਿੰਦੇ ਆ ਇਸ ਤਰ੍ਹਾਂ, ਉਹਨਾਂ ਤੋਂ ਕੋਈ ਕੰਮ ਨਹੀਂ ਲੈਂਦੇ। ਅੱਜ ਤੁਹਾਨੂੰ ਆਪਾਂ ਇੱਕ ਕੰਮ ਦੀਆਂ ਚੀਜ਼ਾਂ ਬਣਾ ਕੇ ਦਿਖਾਉਂਦੇ ਆ ਜੀ। ਮੈਂ ਬਣਾ ਰਹੀ ਹਾਂ ਜੀ roti cover, ਉਹ ਵੀ ਆਪਾਂ ਤਿੰਨ ਤਰ੍ਹਾਂ ਦੇ ਬਣਾਵਾਂਗੇ। ਦੇਖੋ ਜੀ, ਆਪਾਂ 8 ਇੰਚ ਚੌੜਾ ਤੇ 8 ਇੰਚ ਲੰਬਾ ਕੱਪੜਾ, ਡਬਲ ਕੱਪੜਾ। ਦੇਖੋ ਆਪਾਂ ਇਹ ਇਸ ਤਰ੍ਹਾਂ ਪੀਸ ਲਿੱਤਾ, ਇਸੇ ਪੀਸ ਨੂੰ ਧਰ ਕੇ ਆਪਾਂ ਇਸ ਤਰ੍ਹਾਂ ਦੇ 8 ਪੀਸ ਕੱਟਾਂਗੇ। 8 ਇੰਚ ਚੌੜਾ, 8 ਇੰਚ ਲੰਬਾ, ਇਸ ਤਰ੍ਹਾਂ ਆਪਾਂ 8 ਪੀਸ ਕੱਟਾਂਗੇ ਜੀ। ਦੇਖੋ ਇੱਕ ਨਾਲ ਦੇ, ਤੇ 2 ਪੀਸ ਕੱਟਾਂਗੇ ਆਪਾਂ 10 ਇੰਚ ਦੇ, 10 ਇੰਚ ਚੌੜਾ ਤੇ 10 ਇੰਚ ਲੰਬਾ। ਦੇਖੋ ਆਪਣੇ ਕੋਲੇ ਇਹ ਡਬਲ ਹੋ ਗਏ, 4 ਪੀਸ ਹੋ ਗਏ, ਸਿੰਗਲ ਲਾਈਏ ਤਾਂ 8 ਪੀਸ ਹੋ ਗਏ। ਤੇ ਹੁਣ ਦੇਖੋ ਆਪਾਂ ਜਿਹੜੇ ਤਾਂ ਆਪਾਂ ਡਬਲ ਹੀ ਕੱਟੇ ਹੋਏ ਨੇ ਜੀ ਇਸ ਤਰ੍ਹਾਂ, ਉਹਨਾਂ ਦੇ ਤਾਂ ਆਪਾਂ ਲਾਵਾਂਗੇ ਦੋ ਜਗ੍ਹਾ ਤੇ ਸੀਨ, ਕਿਉਂਕਿ ਜਿਹੜੇ ਫੋਲਡ ਕਰਕੇ ਲਾਏ ਹੋਏ ਨੇ, ਦੇਖੋ ਫੋਲਡ ਹੈ, ਇੱਕ ਸਾਈਡ ਤੋਂ ਓਪਨ ਛੱਡਾਂਗੇ ਤੇ ਦੋ ਜਗ੍ਹਾ ਤੇ ਮਾਰ ਦਾਂਗੇ। ਜਿਹੜੇ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਨੇ, ਉਹਨਾਂ ਤੇ ਆਪਾਂ ਤਿੰਨ ਜਗ੍ਹਾ ਤੇ ਸੀਨਾ ਲਾਵਾਂਗੇ। ਇੱਕ ਸਾਈਡ ਤੋਂ ਆਪਾਂ ਓਪਨ ਛੱਡਣਾ, ਤਿੰਨ ਸਾਈਡ ਤੇ ਆਪਾਂ ਸੀਨਾ ਲਾਵਾਂਗੇ। ਜਿਹੜਾ ਕੱਪੜਾ ਆਪਾਂ ਵੈਸੇ ਹੀ ਫੋਲਡ ਕਰਕੇ ਕਰ ਲਿਆ, ਉਹ ਤੇ ਆਪਾਂ ਦੋ ਥਾਂ ਤੇ ਸੀਨ ਲਾਵਾਂਗੇ। ਚਾਰੋਂ ਪੀਸ ਆਪਾਂ ਇਸ ਤਰ੍ਹਾਂ ਸੀਨਾ ਮਾਰ ਕੇ ਪਲਟਾ ਦਾਂਗੇ। ਦੇਖੋ ਆਪਾਂ ਚਾਰੇ ਪੀਸ ਇਸ ਤਰ੍ਹਾਂ ਸਿੱਧੇ ਕਰ ਲਾਂਗੇ ਜੀ। ਇਹਨਾਂ ਨੂੰ ਸੀਨਾ ਆਪਾਂ ਲਾ ਲਈਆਂ ਤੇ ਸਿੱਧੇ ਇਹਨਾਂ ਨੂੰ ਪੀਸ ਕਰ ਦਾਂਗੇ। ਦੇਖੋ ਜੀ, ਪਹਿਲਾਂ ਵੀ ਆਪਾਂ ਤੁਹਾਨੂੰ ਦੋ ਤਰ੍ਹਾਂ ਦੇ roti cover ਬਣਾਉਣੇ ਸਿਖਾਏ ਹੋਏ ਨੇਗੇ, ਆਪਾਂ ਤੁਹਾਨੂੰ ਉਹਨਾਂ ਦੇ ਲਿੰਕ ਵੀ ਭੇਜ ਦਾਂਗੇ, ਤੁਸੀਂ ਆਪਣੇ ਚੈਨਲ ਤੇ ਜਾ ਕੇ ਵੀ ਦੇਖ ਸਕਦੇ ਹੋ। ਉਹ ਦੇਖੋ ਹੈਗੇ ਆ ਜੀ, ਆਪਾਂ ਉਹਦੇ ਵਿੱਚ ਪਾਈ ਸੀ ਸਪੰਜ। ਜਿਵੇਂ ਦੇਖੋ ਸਪੰਜ ਵਾਲਿਆਂ ਵਿੱਚ ਰੋਟੀ ਗਰਮ ਰਹਿੰਦੀ ਹੈ ਤੇ ਨਰਮ ਵੀ ਰਹਿੰਦੀ ਹੈ, ਸੁੱਕਦੀ ਨਹੀਂ ਹੈਗੀ। ਇਹ ਆਪਾਂ ਕਾਟਨ ਦਾ ਬਣਾ ਰਹੇ ਹਾਂ ਜੀ। ਦੇਖੋ ਇਹ ਸਿੰਪਲ ਆਪਾਂ ਜਿਵੇਂ ਪੌਣੇ ਲੈਂਦੇ ਆਂਗੇ, ਆਪਣੇ ਪੌਣੇ ਛੋਟੇ ਹੁੰਦੇ ਆ ਕਈ ਵਾਰੀ, ਹਨਾ। ਇਹ ਦੇਖੋ ਆਪਾਂ ਇਸ ਤਰ੍ਹਾਂ ਬਣਾ ਰਹੇ ਹਾਂ, ਰੋਟੀ ਆਪਣੀ ਜਦੋਂ ਰੱਖਦੇ ਹਾਂ ਆਪਾਂ ਚਪਾਤੀ ਬਾਕਸ ਦੇ ਵਿੱਚ, ਸਾਰੇ ਪਾਸੇ cover ਹੋ ਜਾਂਦੀ ਹੈਗੀ। ਲਓ ਜੀ, ਚਾਰੇ ਪੀਸ ਹੈਗੇ ਜਿਹੜੇ ਆਪਾਂ ਸਿੱਧੇ ਕਰ ਲਏ ਨੇ ਇਸ ਤਰ੍ਹਾਂ। ਸਿੱਧੇ ਕਰਨ ਤੋਂ ਬਾਅਦ ਦੇਖੋ ਜੇ ਆਪਣਾ ਕਈ ਵਾਰ ਕੋਈ ਮਿਣਨ 'ਚ 19 21 ਫਰਕ ਰਹਿ ਜਾਂਦਾ, ਤਾਂ ਆਪਾਂ ਨੂੰ ਚਾਰੋਂ ਪੀਸਾਂ ਨੂੰ ਇਸ ਤਰ੍ਹਾਂ ਧਰ ਕੇ ਤੇ ਆਪਾਂ ਬਿਲਕੁਲ ਉਹਨਾਂ ਨੂੰ ਇੱਕੋ ਜਿੱਕੇ ਕਰ ਸਕਦੇ ਹਾਂ। ਮਾੜਾ ਮੋਟਾ ਜਿਹਾ ਮੈਨੂੰ ਲੱਗਦਾ, ਆਪਾਂ ਦੇਖੋ ਬਿਲਕੁਲ ਉਹਨਾਂ ਨੂੰ ਥੋੜ੍ਹਾ ਜਿਹਾ ਕੱਟ ਦਾਂਗੇ, ਆਪਣੇ ਚਾਰੋਂ ਪੀਸ ਇੱਕੋ ਨਾਲ ਦੇ ਹੋ ਗਏ ਜੀ। ਹੁਣ ਆਪਣੇ ਕੋਲੇ ਦੋ ਪੀਸ ਹੈਗੇ ਨੇ 10 ਬਾਈ 10 ਦੇ, 10 ਇੰਚ ਚੌੜਾ ਤੇ 10 ਇੰਚ ਲੰਬਾ। ਆਪਾਂ ਇੱਕ ਪੀਸ ਲੈਣਾ ਉਹਨਾਂ ਦੇ ਵਿੱਚੋਂ, ਤੇ ਮੈਂ ਤੁਹਾਨੂੰ ਧਰ ਕੇ ਦਿਖਾਉਂਦੀ ਹਾਂ। ਵੈਸੇ ਆਪਾਂ ਟੱਕ ਲਾਵਾਂਗੇ ਇਹਨਾਂ ਤੇ। ਸਭ ਤੋਂ ਪਹਿਲਾਂ ਜਿਹੜਾ 10 ਇੰਚ ਵਾਲਾ ਪੀਸ ਹੈ, ਦੇਖੋ ਉਹਨੂੰ ਆਪਾਂ ਇਸ ਤਰ੍ਹਾਂ ਕਰੀਜ ਬਣਾ ਦੇਣੀ ਹੈ। ਕਰੀਜ ਬਣਾ ਕੇ ਇਸ ਤਰ੍ਹਾਂ ਆਪਾਂ ਟੱਕ ਲਾਤੇ। ਫਿਰ ਆਪਾਂ ਦੂਜੀ ਸਾਈਡ ਤੇ ਟੱਕ ਲਾ ਦੇਣਾ ਜੀ ਸੈਂਟਰ ਦੇ ਵਿੱਚ। ਚਾਰ ਸੈਂਟਰ ਆ ਗਏ ਆਪਣੇ ਕੋਲੇ। ਦੇਖੋ ਸੈਂਟਰਾਂ ਦੇ ਵਿੱਚ ਆਪਾਂ ਚਾਰ ਜਗ੍ਹਾ ਤੇ ਆਪਾਂ ਟੱਕ ਲਾਤੇ। ਇਸੇ ਤਰ੍ਹਾਂ ਆਪਾਂ ਜਿਹੜਾ ਓਪਨ ਵਾਲਾ ਪੀਸ ਹੈ ਆਪਣਾ 8 ਬਾਈ 8 ਦਾ, ਆਪਾਂ ਉਹਦੇ ਵਿਚਾਲੇ ਸੈਂਟਰ 'ਚ ਨਿਸ਼ਾਨ ਲਾ ਦਾਂਗੇ।
ਹੁਣ ਦੇਖੋ, ਆਪਾਂ ਸੈਂਟਰ ਨਾਲ ਸੈਂਟਰ ਨੂੰ ਮਿਲਾਉਂਦੇ ਹੋਏ, ਜਿਵੇਂ ਟੱਕ ਲਾਇਆ ਸੀ ਨਾ ਜਿਹੜਾ ਆਪਾਂ, ਦੇਖੋ ਸੈਂਟਰ ਦੇ ਵਿੱਚ ਆਪਾਂ ਟੱਕ ਲਾਏ ਹੋਏ ਆ, ਟੱਕ ਨਾਲ ਟੱਕ ਮਿਲਾ ਕੇ ਆਪਾਂ ਇਸ ਤਰ੍ਹਾਂ ਇੱਕ ਦੂਜੇ ਦੀਆਂ ਤਹਿਾਂ ਧਰ ਕੇ ਇਸ ਤਰ੍ਹਾਂ ਆਪਾਂ ਪੀਸਾਂ ਨੂੰ ਧਰ ਦੇਣਾ ਜੀ, ਉੱਪਰ ਨੀਚੇ। ਚਾਰੇ ਪੀਸ ਦੇਖੋ ਆਪਣੇ ਇਸ ਤਰ੍ਹਾਂ ਹੀ ਧਰੇ ਜਾਣਗੇ। ਉਸ ਤੋਂ ਬਾਅਦ ਚਾਰ ਪੀਸ ਧਰਨ ਤੋਂ ਬਾਅਦ ਆਪਾਂ ਜਿਹੜਾ ਵੱਡਾ ਪੀਸ ਸੀਗਾ ਆਪਣਾ 10 ਬਾਈ 10 ਦਾ, ਆਪਾਂ ਉਹਨੂੰ ਉੱਪਰ ਧਰ ਦਾਂਗੇ। ਉੱਪਰ ਧਰ ਕੇ ਦੇਖੋ, ਤੁਸੀਂ ਦੋ ਤਿੰਨ ਸੂਈਆਂ ਲੈ ਲੈਣੀਆਂ, ਸੂਈਆਂ ਲੈ ਕੇ ਇਸ ਤਰ੍ਹਾਂ ਹੀ ਖੜਾ ਦੇਣਾ ਇਹਨਾਂ ਨੂੰ। ਇਹਦੇ ਨਾਲ ਸੀਨ ਲਾਉਣੀ ਥੋੜ੍ਹੀ ਸੌਖੀ ਹੋ ਜੂਗੀ। ਲਓ ਜੀ, ਤੇ ਆਪਾਂ 2-3 ਇੰਚ ਦਾ ਇੱਕ ਸਾਈਡ ਤੋਂ ਥਾਂ ਛੱਡਤੀ, ਜਿੱਥੇ ਵਿੱਚ ਦੀ ਆਪਾਂ ਪਲਟਾਵਾਂਗੇ। ਇਹ ਆਪਾਂ ਬਾਅਦ ਚ ਸੀਨ ਲਾਵਾਂਗੇ। ਇੱਥੋਂ ਦੇਖ ਲਓ, ਸੀਨ ਲਾਉਣ ਤੋਂ ਬਾਅਦ ਆਪਾਂ ਜਿਹੜੀ ਜਗ੍ਹਾ ਛੱਡੀ ਸੀ ਜੀ, ਉੱਥੋਂ ਆਪਾਂ ਉਹਨੂੰ ਪਲਟਾ ਕੇ ਸਿੱਧਾ ਕਰ ਲਾਂਗੇ। ਇਹ ਆਪਣਾ ਇੱਕ ਬਹੁਤ ਹੀ ਵਧੀਆ roti cover ਬਣ ਕੇ ਤਿਆਰ ਹੋ ਜਾਊਗਾ। ਪਲਟਾ ਕੇ ਦੇਖੋ, ਇਸ ਤਰ੍ਹਾਂ ਹੀ ਸਿੱਧਾ ਹੋ ਗਿਆ ਜੀ। ਖੂੰਜੇ ਇਹਦੇ ਸਾਰੇ ਆਪਾਂ ਇਸ ਤਰ੍ਹਾਂ ਹੀ ਕੱਢ ਲਾਂਗੇ। ਦੇਖੋ, ਇਸ ਤਰ੍ਹਾਂ ਕੱਢਣ ਤੋਂ ਬਾਅਦ ਤੇ ਜਿਹੜਾ ਆਪਣੇ ਕੋਲੇ ਪੀਸ ਆਪਾਂ ਛੱਡਿਆ ਸੀ, ਉੱਥੋਂ ਆਪਾਂ ਦੇਖੋ ਉਹਨੂੰ ਇਸ ਤਰ੍ਹਾਂ ਸਹੀ ਕਰਕੇ ਉੱਥੇ ਐ ਸੀਨ ਲਾ ਦਾਂਗੇ। ਉੱਥੇ ਸੀਨ ਲਾਉਂਦੇ ਹੋਏ ਆਪਾਂ ਵਿਚਾਲੇ ਸੈਂਟਰ ਦੇ ਵਿੱਚ ਚਾਰੋਂ ਪਾਸੇ ਸੀਨ ਲਾ ਦਾਂਗੇ ਇਸ ਤਰ੍ਹਾਂ। ਲਓ ਜੀ, ਇਸੇ ਤਰ੍ਹਾਂ ਸੀਨ ਲਾਉਣ ਤੋਂ ਬਾਅਦ ਜਿਹੜਾ roti cover ਹੈ ਜੀ ਆਪਣਾ, ਸਿਰਫ 2-4 ਮਿੰਟ ਲੱਗੇ ਨੇਗੇ ਤੇ ਬਣ ਕੇ ਤਿਆਰ ਹੋ ਗਿਆ। ਤੇ ਬਾਜ਼ਾਰ 'ਚੋਂ ਆਪਾਂ ਲੈ ਕੇ ਆਉਂਦੇ ਹਾਂ, ਆਪਾਂ ਨੂੰ ਮਹਿੰਗੇ ਪੈਂਦੇ ਨੇਗੇ ਦੇਖੋ, ਤੇ ਘਰ ਵਿੱਚ ਆਪਾਂ ਆਸਾਨੀ ਦੇ ਨਾਲ ਹੀ ਇਸ ਤਰ੍ਹਾਂ ਚੀਜ਼ਾਂ ਛੋਟੇ ਛੋਟੇ ਬਚੇ ਹੋਏ ਕੱਪੜਿਆਂ ਤੋਂ ਬਣਾ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਧਰ ਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਆਪਾਂ ਜਿਵੇਂ ਵਿਚਾਲੇ ਆਪਾਂ ਕਿਵੇਂ ਮਰਜ਼ੀ ਇਹ 'ਚ 20-30 ਰੋਟੀਆਂ ਰੱਖ ਲਓ ਆਪਣੇ ਪਰਿਵਾਰ ਦੇ ਹਿਸਾਬ ਨਾਲ। ਉਸ ਤੋਂ ਬਾਅਦ ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਹੀ cover ਕਰ ਲਾਂਗੇ। ਲਓ ਜੀ, ਬਹੁਤ ਹੀ ਵਧੀਆ ਤੇ ਸੋਹਣਾ ਵੀ ਲੱਗਦਾ ਜੀ। ਦੇਖੋ, ਇਸ ਤਰ੍ਹਾਂ ਜਦੋਂ ਆਪਾਂ ਇਹ ਚੀਜ਼ਾਂ ਬਣਾਉਂਦੇ ਆ ਨਾ, ਵਧੀਆ ਵੀ ਲੱਗਦੀਆਂ ਨੇ। ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਹੋਰ cover ਦਿਖਾਉਂਦੀ ਹਾਂ। ਦੇਖੋ, ਇਹ ਵੀ ਆਪਣਾ roti cover ਬਣਾਇਆ ਹੋਇਆ ਹੈ। ਇਹਦੀ ਵੀ ਵੀਡੀਓ ਆਪਾਂ ਅਲੱਗ ਤੋਂ ਪਾਈ ਹੋਈ ਹੈ। ਇਹ ਆਪਾਂ ਬਣਾਇਆ ਜੀ ਇਸ ਤਰ੍ਹਾਂ। ਇਹ ਵੀ ਚਾਰ ਪੀਸ ਲੱਗੇ ਨੇ, ਇਹ ਤਕੋਨੇ ਲੱਗੇ ਨੇ, ਇਹਦੇ ਵਿੱਚ ਆਪਾਂ ਸਪੰਜ ਪਾਈ ਸੀਗੀ। ਇਹ ਵੀ ਦੇਖੋ, ਆਪਾਂ ਇਸ ਤਰ੍ਹਾਂ ਧਰ ਕੇ ਕਿਵੇਂ ਮਰਜ਼ੀ ਜੀ ਆਪਾਂ ਵਰਤ ਸਕਦੇ ਆਂਗੇ। ਇਸੇ ਤਰ੍ਹਾਂ ਆਪਾਂ ਇੱਕ ਇਹ ਵਾਲਾ ਬਣਾਇਆ। ਜਦੋਂ ਆਪਾਂ ਕਈ ਵਾਰ ਕਿਤੇ ਟੂਰ 'ਤੇ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ ਜੀ, ਦੇਖੋ ਆਪਾਂ ਕੋਈ ਖਾਣਾ ਵਗੈਰਾ ਨਾਲ ਲੈ ਕੇ ਜਾਂਦੇ ਹਾਂ, ਤਾਂ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਇਸ ਤਰ੍ਹਾਂ ਜਿੱਪ ਲਾ ਕੇ ਹੈਂਡਲ ਲਾਇਆ, ਇਸ ਤਰ੍ਹਾਂ ਵਰਤ ਸਕਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ।